ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਘੇਰੇ ਦੇ ਉੱਪਰ ਇੱਕ ਹੀ ਸਿਲਾਈ ਦੇ ਨਾਲ ਆਪਾਂ ਲੈਸ ਜਿਹੜੀ ਕਿਵੇਂ ਅਟੈਚ ਕਰਨੀ ਹੈ, ਠੀਕ ਹੈ। ਤੇ ਆਪਾਂ ਜਿੰਨਾ ਘੇਰਾ ਫੋਲਡ ਕਰਨਾ ਸੀ, ਆਪਾਂ ਇਸ ਤਰ੍ਹਾਂ ਚਾਰੇ ਕੋਨੇ ਤੇ ਕੱਟ ਲਗਾ ਲਏ, ਠੀਕ ਹੈ। ਕੱਟ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਇੱਕ ਨਿਸ਼ਾਨ ਦੇ ਨਾਲ ਵੀ ਤੁਸੀਂ ਇੱਥੇ ਨਿਸ਼ਾਨ ਲਾ ਸਕਦੇ ਹੋ, ਤੇ ਨਹੀਂ ਇਸ ਤਰ੍ਹਾਂ ਉੱਪਰੋਂ ਫੜ ਕੇ ਇਸ ਤਰ੍ਹਾਂ ਕਰੀਜ਼ ਬਣਾ ਲੈਣੀ ਹੈ ਇਸ ਤਰ੍ਹਾਂ ਹੱਥ ਦੇ ਨਾਲ ਹੀ, ਤੇ ਆਪਾਂ ਨੂੰ ਪਤਾ ਲੱਗ ਜਾਂਦਾ। ਆਪਾਂ ਜਿਹੜੀ ਲੈਸ ਹੈ ਇਸ ਕਰੀਜ਼ ਦੇ ਉੱਪਰ ਉੱਪਰ ਧਰ ਲਾਂਗੇ, ਠੀਕ ਹੈ। ਹੁਣ ਆਪਾਂ ਲੈਸ ਨੂੰ ਲਵਾਂਗੇ ਤੇ ਲੈਸ ਦਾ ਜਿਹੜਾ ਸਿੱਧਾ ਪਾਸਾ ਉਹ ਆਪਾਂ ਸਿੱਧੇ ਪਾਸੇ ਦੇ ਨਾਲ ਲਗਾ ਕੇ ਰੱਖ ਲੈਣਾ ਇਸ ਤਰ੍ਹਾਂ, ਠੀਕ ਹੈ। ਤੇ ਇਹ ਸਾਈਡ ਨੂੰ ਆਪਾਂ ਇਸ ਤਰੀਕੇ ਦੇ ਨਾਲ ਉੱਪਰ ਫੋਲਡ ਕਰ ਲਾਂਗੇ। ਤੇ ਓਨਾ ਓਨਾ ਹੀ ਆਪਾਂ ਉੱਪਰ ਰੱਖਾਂਗੇ ਕੱਪੜਾ, ਜਿੰਨੀ ਜਿੰਨੀ ਆਪਾਂ ਲੈਸ ਦਿਖਾਉਣੀ ਆਪਾਂ ਉਹ ਬਾਹਰ ਰੱਖਾਂਗੇ। ਤੇ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਨਾਲ ਨਾਲ ਸੈੱਟ ਕਰਦੇ ਜਾਣਾ, ਠੀਕ ਹੈ। ਤੇ ਇੱਥੋਂ ਆਪਾਂ ਲੈਸ ਜਿਹੜੀ ਪੂਰੀ ਐਂਡ ਤੱਕ ਰੱਖ ਕੇ ਕੇਰਾਂ ਕੱਪੜੇ ਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ, ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਵਿੱਚੋਂ ਵਲ ਵਗੈਰਾ ਕੱਢ ਕੇ। ਤੇ ਇੱਥੋਂ ਆਪਾਂ ਜਿਹੜੀ ਕੱਟ ਕਰ ਲੈਣੀ ਹੈ ਲੈਸ। ਸਾਈਡ ਸੀਨ ਤੋਂ ਆਪਾਂ 1 ਇੰਚ ਵਧਾ ਕੇ ਤੇ 1 ਇੰਚ ਜਿਵੇਂ ਆਪਾਂ ਵਧਾ ਕੇ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਕਮੀਜ਼ ਨੂੰ ਆਪਾਂ ਜਦੋਂ ਜਦੋਂ ਲੈਸ ਲਗਾਉਣੀ ਉਦੋਂ ਆਪਾਂ ਪੁੱਠਾ ਕਰਕੇ ਰੱਖਣਾ, ਠੀਕ ਹੈ, ਕਮੀਜ਼ ਨੂੰ, ਫਿਰ ਆਪਾਂ ਨੂੰ ਸੌਖਾ ਹੋ ਜਾਂਦਾ ਲੈਸ ਲਗਾਉਣੀ। ਇਸ ਤਰ੍ਹਾਂ ਆਪਾਂ ਬਿਲਕੁਲ ਸਿਲਾਈ ਦੇ ਨਾਲ ਰੱਖ ਲੈਣਾ। ਲੈਸ ਜਿਹੜੀ ਆਪਾਂ ਉੱਪਰ ਵਧਾ ਕੇ ਰੱਖਣੀ ਹੈ ਸਿਲਾਈ ਤੋਂ, ਠੀਕ ਹੈ। ਤੇ ਸਿਲਾਈ ਦੇ ਨਾਲ ਬਿਲਕੁਲ ਆਪਾਂ ਇਹ ਰੱਖ ਲੈਣਾ ਤੇ ਇਸ ਤਰ੍ਹਾਂ ਸੈੱਟ ਕਰਕੇ ਉਂਗਲ ਦੇ ਨਾਲ ਆਪਾਂ ਇਸ ਤਰ੍ਹਾਂ ਨੱਪ ਲੈਣਾ ਵੀ ਜ਼ਿਆਦਾ ਕੱਪੜਾ ਇੱਧਰ ਉੱਧਰ ਨੂੰ ਨਾ ਹੋਵੇ, ਠੀਕ ਹੈ। ਹੁਣ ਆਪਾਂ ਐਂਡ ਤੋਂ ਕੀ ਕਰਨਾ, ਜਿਹੜੀ ਲੈਸ ਆ ਉਹਨੂੰ ਆਪਾਂ ਇਸ ਕੱਪੜੇ ਦੇ ਨੀਚੇ ਕਰ ਲੈਣਾ ਇਸ ਤਰ੍ਹਾਂ, ਠੀਕ ਹੈ, ਤਾਂ ਜੋ ਆਪਣਾ ਜਿਹੜਾ ਧਾਗਾ ਉਹ ਉਧੜੇ ਨਾ। ਲੈਸ ਦਾ ਕਈ ਵਾਰੀ ਆਪਾਂ ਜਦੋਂ ਕੱਪੜਿਆਂ ਨੂੰ ਮਸ਼ੀਨ 'ਚ ਪਾਉਣੇ ਤਾਂ ਉਹ ਲੈਸ ਜਿਹੜੀ ਉੱਧੜ ਕੇ ਆਪਣੀ ਬਾਹਰ ਆ ਜਾਂਦੀ, ਠੀਕ ਹੈ। ਇਸ ਤਰ੍ਹਾਂ ਆਪਾਂ ਇਹਨੂੰ ਅੰਦਰ ਕਰ ਲੈਣਾ, ਠੀਕ ਹੈ। ਤੇ ਆਪਣੀ ਲੈਸ ਇਸ ਤਰੀਕੇ ਦੇ ਨਾਲ ਨਿਕਲ ਕੇ ਆ ਜਾਊਗੀ, ਠੀਕ ਹੈ। ਤੇ ਹੁਣ ਆਪਾਂ ਇੱਧਰਲੀ ਸਾਈਡ ਕਿਵੇਂ ਧਰਨੀ ਹੈ ਲੈਸ, ਇਹ ਵੀ ਦੱਸਦੇ ਹਾਂ। ਤੇ ਇੱਧਰ ਵੀ ਇਸ ਤਰ੍ਹਾਂ ਆਪਾਂ ਰੱਖ ਲੈਣਾ ਕੱਪੜੇ ਨੂੰ ਤੇ ਇਸ ਸਾਈਡ ਨੂੰ ਆਪਾਂ ਥੋੜ੍ਹਾ ਜਿਹਾ ਉੱਪਰ ਨੂੰ ਕਰ ਲਾਂਗੇ, ਠੀਕ ਹੈ।
ਤੇ ਲੈਸ ਨੂੰ ਉਵੇਂ ਹੀ ਆਪਾਂ ਜਿਹੜਾ ਸਿੱਧਾ ਪਾਸਾ ਹੈ, ਸਿੱਧੇ ਪਾਸੇ ਦੇ ਨਾਲ ਲਾ ਕੇ ਰੱਖ ਲਾਂਗੇ, ਠੀਕ ਹੈ। ਇਸ ਤਰ੍ਹਾਂ ਇਸ ਕੱਪੜੇ ਨੂੰ ਐਂ ਫੋਲਡ ਕਰਾਂਗੇ ਤੇ ਲੈਸ ਦਾ ਆਪਾਂ ਜਿਹੜਾ ਸ਼ੁਰੂ ਕਰਦੇ ਹਾਂ ਜਿੱਥੋਂ, ਉੱਥੋਂ ਆਪਾਂ ਅੰਦਰ ਬਾਹਰ ਕਰਕੇ ਰੱਖ ਲੈਣੀ ਹੈ। ਇਹ ਧਾਗੇ ਨਾ ਨਿਕਲਣ, ਦੋਨੇ ਸਾਈਡ ਤੋਂ ਇਵੇਂ ਰੱਖਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਸ਼ੁਰੂ ਕਰ ਲਿਆ। ਹੁਣ ਆਪਾਂ ਲੈਸ ਨੂੰ ਚੱਕ ਕੇ ਸੈੱਟ ਕਰ ਲਾਂਗੇ, ਠੀਕ ਹੈ। ਬਿਲਕੁਲ ਆਹ ਚੀਜ਼ ਨੂੰ ਨਾਲ ਲਾ ਕੇ ਰੱਖਣਾ ਤੇ ਲੈਸ ਨੂੰ ਆਪਾਂ ਇਸ ਤਰ੍ਹਾਂ ਬਿਲਕੁਲ ਬਰੋਬਰ ਕਰ ਲੈਣਾ, ਠੀਕ ਹੈ। ਠੀਕ ਹੈ, ਹੁਣ ਆਪਾਂ ਇਹ ਸਾਈਡ ਨੂੰ ਇੱਧਰ ਨੂੰ ਕਰ ਲਾਂਗੇ। ਠੀਕ ਹੈ, ਜਿੰਨੀ ਲੈਸ ਆਪਾਂ ਨੂੰ ਚਾਹੀਦੀ, ਆਪਾਂ ਉਨੀ ਲੈਸ ਥੱਲੋਂ ਕੱਟ ਕਰ ਲਾਂਗੇ ਇਸ ਤਰ੍ਹਾਂ। ਬਿਲਕੁਲ ਇਸ ਤਰ੍ਹਾਂ ਕੋਰਨਰ ਦੇ ਜਿੱਥੇ ਆਪਣਾ ਕੱਟ ਲਗਾਇਆ, ਉੱਥੇ ਆਪਾਂ ਲੈਸ ਨੂੰ ਰੱਖ ਲੈਣਾ। ਤੇ ਇਸ ਤਰ੍ਹਾਂ ਸੈੱਟ ਕਰਕੇ ਇੱਧਰੋਂ ਵੀ ਆਪਾਂ ਜਦੋਂ ਖਤਮ ਕਰਨਾ, ਲੈਸ ਨੂੰ ਵਿੱਚ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਆਪਣੀ ਲੈਸ ਹੈ ਜਿਹੜੀ ਇਸ ਤਰ੍ਹਾਂ ਤਿਆਰ ਹੋ ਜੂਗੀ। ਇੱਧਰਲੀ ਸਾਈਡ ਤੋਂ ਵੀ ਆਪਣੀ ਜਿਹੜੀ ਅੰਦਰ ਨੱਪੀ ਗਈ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਣੇ ਸਾਈਡ ਤੋਂ ਚਾਕਾਂ ਕੋਲੋਂ ਇਸ ਤਰੀਕੇ ਨਾਲ ਲੱਗ ਕੇ ਆਊਗੀ, ਠੀਕ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਸੌਖੇ ਤਰੀਕੇ ਦੇ ਨਾਲ ਇੱਕ ਹੀ ਸਿਲਾਈ ਦੇ ਨਾਲ ਸਿਰਫ ਆਪਾਂ ਇਹ ਲੈਸ ਨੂੰ ਲਗਾ ਲੈਣਾ। ਸਾਰੀ ਲੈਸ ਆਪਣੀ ਇਸ ਤਰ੍ਹਾਂ ਲੱਗ ਗਈ ਹੈ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਠੀਕ ਹੈ। ਤੇ ਵੀਡੀਓ ਨੂੰ ਹਾਈਪ ਵੀ ਦੇ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਜੇ ਨਿਊ ਮੈਂਬਰ ਹੈ ਤਾਂ ਤੁਸੀਂ, ਠੀਕ ਹੈ। ਤੇ ਓਕੇ ਜੀ, thank you. Comment ਕਰਕੇ ਜ਼ਰੂਰ ਦੱਸਣਾ।